ਸੁਣ ਲਈ ਭਰਾਵੋ ਵੀਡੀਓ ਤੁਸੀਂ। ਹੁਣ ਮੈਂ ਗੱਲ ਕਰਦਾ ਵੀ ਮੈਂ ਵੀਡੀਓ ਕਿਉਂ ਬਣਾਈ ਆ। ਮੈਂ ਵੀਡੀਓ ਇਸ ਵਾਸਤੇ ਬਣਾਈ ਆ ਕਿਉਂਕਿ ਇਹ ਜਿਹੜਾ ਮਨੁੱਖ ਬੈਠਾ ਨਾ, ਜਾਂ ਜਿਹੜਾ ਇਹ ਪੋਸਟ ਕੀਤੀ ਆ ਇੰਸਟਾਗ੍ਰਾਮ ਦੇ ਉੱਤੇ ਬੰਦੇ ਨੇ, ਇਹਦੇ ਉੱਤੇ ਇਹਨੇ ਲਿਖਿਆ ਵੀ ਮਜ਼੍ਹਬੀ ਸਿੰਘ ਯੋਧਾ ਭਾਈ ਦਿਲਾਵਰ ਸਿੰਘ ਬੱਬਰ। ਭਰਾਵੋ, ਜਿਹੜੇ ਬੰਦੇ ਆਪਣੇ ਨਾਮ ਦੇ ਨਾਲ ਗੋਤ ਨਹੀਂ ਨਾ ਲਾਉਂਦੇ, ਤੇ ਤੁਸੀਂ ਮਤਾ ਖਿਆਲ ਕਰਿਓ ਵੀ ਤੁਹਾਡੇ ਮਗਰ ਕਿਸੇ ਨੇ ਗੋਤ ਜਾਤ ਨਹੀਂ ਲਾਉਣੀ, ਲਾਉਣ ਵਾਲੇ ਬਹੁਤ ਬੈਠੇ ਨੇ ਇੱਥੇ। ਤਾਂ ਬਾਬਾ ਦੀਪ ਸਿੰਘ ਜੀ ਸੰਧੂ ਗੋਤ ਨਾਲ ਸੰਬੰਧਿਤ ਨੇ ਜਿਹੜੇ ਬਾਬਾ ਦੀਪ ਸਿੰਘ ਜੀ ਸੰਧੂ, ਉਹਨਾਂ ਨੂੰ ਕੁਛ ਹੋਰ ਹੀ ਬਣਾ ਦਿੱਤਾ, ਮਜ਼੍ਹਬੀ ਸਿੰਘ ਬਣਾ ਦਿੱਤਾ। ਅਤੇ ਬਾਬਾ ਅਕਾਲੀ ਫੂਲਾ ਸਿੰਘ, ਸੰਗਰੂਰ ਜ਼ਿਲ੍ਹੇ 'ਚ ਪਿੰਡ ਪੈਂਦਾ ਉਹਨਾਂ ਦਾ, ਸਰੌਂ ਗੋਤ ਸੀਗਾ, ਜੱਟ ਪਰਿਵਾਰ ਨਾਲ ਸੰਬੰਧਿਤ ਸੀਗੇ, ਉਹਨਾਂ ਨੂੰ ਮਜ਼੍ਹਬੀ ਬਣਾ ਦਿੱਤਾ ਗਿਆ। ਅਤੇ ਉਦੋਂ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਸਰਦਾਰ ਹਰੀ ਸਿੰਘ ਨਲੂਆ, ਉੱਪਲ ਗੋਤ ਦੇ ਜ਼ਿਮੀਂਦਾਰ, ਸਾਡੀਆਂ ਰਿਸ਼ਤੇਦਾਰੀਆਂ ਨੇ ਉੱਪਲ ਟਾਈਟਲ ਦੇ ਗੋਤ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਗਰੇਵਾਲ ਉੱਪਲ ਗੋਤ ਜੱਟਾਂ ਦਾ ਗੋਤ ਆ। ਉੱਪਲ ਗੋਤ ਨੂੰ ਇਹਨਾਂ ਲੋਕਾਂ ਨੇ ਮਜ਼੍ਹਬੀ ਸਿੱਖ ਬਣਾ ਦਿੱਤਾ ਗਿਆ ਸਰਦਾਰ ਹਰੀ ਸਿੰਘ ਨਲੂਏ ਨੂੰ। ਇੱਥੇ ਹੀ ਬਸ ਨਹੀਂ, ਇਹਨਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਗੋਤ ਆ ਸੰਧਾਵਾਲੀਆ ਜੱਟ ਸਰਦਾਰ, ਉਹਨਾਂ ਨੂੰ ਇਹਨਾਂ ਨੇ ਮਜ਼੍ਹਬੀ ਇਹਨਾਂ ਆਪਣੇ ਸੈਂਸੀ ਸਿੰਘ ਬਣਾ ਦਿੱਤਾ ਵੀ ਇਹ ਸਾਂਸੀ ਬਰਾਦਰੀ ਨਾਲ ਸੰਬੰਧਿਤ ਨੇ। ਅਤੇ ਇਹ ਜਿਹੜੇ ਭਾਈ ਦਿਲਾਵਰ ਸਿੰਘ ਬੱਬਰ ਨੇ, ਆਪਾਂ ਸਾਰਿਆਂ ਨੂੰ ਪਤਾ, ਕਿਉਂਕਿ ਆਪਣਾ ਸਾਡਾ ਸੰਗਰੂਰ ਜ਼ਿਲ੍ਹਾ ਸੀ, ਹੁਣ ਮਲੇਰਕੋਟਲਾ ਹੋ ਗਿਆ, ਨਾਲ ਹੀ ਸਾਡੇ ਪਟਿਆਲਾ ਜ਼ਿਲ੍ਹਾ ਪੈ ਜਾਂਦਾ। ਇਹਨਾਂ ਦਾ ਪਿੰਡ ਜਿਹੜਾ ਸਿੰਘ ਸਾਹਿਬ ਦਾ ਪਿੰਡ ਸੀਗਾ, ਇਹ ਮੈਨੂੰ ਲੱਗਦਾ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ, ਜੈ ਸਿੰਘ ਵਾਲਾ, ਜੇ ਮੈਂ ਗਲਤ ਨਾ ਹੋਵਾਂ। ਹੋ ਸਕਦਾ ਜਾਂ ਇੱਕ ਫਰੀਦਕੋਟ ਜ਼ਿਲ੍ਹੇ 'ਚ ਵੀ ਹੈ, ਇੱਕ ਪਟਿਆਲਾ ਜ਼ਿਲ੍ਹੇ 'ਚ ਵੀ ਹੈ, ਜੈ ਸਿੰਘ ਵਾਲਾ। ਮੈਨੂੰ ਜਿੱਥੇ ਤੱਕ ਮੈਂ ਇਹਦਾ ਵੀ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ ਇਹ। ਅਤੇ ਇਹਨਾਂ ਦੇ ਪਿਤਾ ਜੀ ਸੀ ਜਿਹੜੇ ਸਰਦਾਰ ਹਰਨੇਕ ਸਿੰਘ ਮਾਨ, ਜੱਟ ਸਿੱਖ, ਅਤੇ ਇਹਨਾਂ ਦੀ ਮਾਤਾ ਸੀ ਜਿਹੜੀ, ਉਹਨਾਂ ਦਾ ਨਾਮ ਸੀਗਾ, ਮਾਤਾ ਜੀ ਹੈਗੇ ਨੇ ਅਜੇ ਵੀ, ਪਿਤਾ ਜੀ ਵੀ ਹੈਗੇ ਨੇ, ਸਰਜੀਤ ਕੌਰ ਮਾਨ। ਅਤੇ ਇਹਨਾਂ ਦੇ ਇੱਕ ਭਰਾ ਸੀਗਾ ਚਮਕੌਰ ਸਿੰਘ ਮਾਨ। ਇਹ ਜੈ ਸਿੰਘ ਵਾਲਾ ਪਿੰਡ ਤੋਂ ਗੁਰੂ ਨਾਨਕ ਨਗਰ ਪਟਿਆਲਾ ਵਿਖੇ ਇਹਨਾਂ ਦੀ ਰਿਹਾਇਸ਼ ਸੀਗੀ। ਅਤੇ ਭਾਈ ਸਾਹਿਬ ਪੁਲਿਸ, ਪੰਜਾਬ ਪੁਲਿਸ ਜੋਬ ਕਰਦੇ ਸੀ, ਸਾਰੇ ਜਾਣਦੇ ਆਪਾਂ। ਸੋ ਮਸਲਾ ਕੀ ਆ ਵੀ ਸਾਡੇ ਜੱਟਾਂ ਦੇ ਜਿੰਨੇ ਵੀ ਮਤਲਬ ਹੀਰੋ ਨੇ, ਉਹਨਾਂ ਨੂੰ ਦੂਜੇ ਧਰਮਾਂ ਦੇ ਲੋਕ, ਚਲੋ ਧਰਮਾਂ ਨੂੰ ਆਪਾਂ ਰਹਿਣ ਦਈਏ, ਜਾਤਾਂ ਦੀ ਗੱਲ ਕਰਦੇ ਹਾਂ, ਜਾਤਾਂ ਦੇ ਲੋਕ ਆਪਣੇ ਨਾਮ ਨਾਲ ਜੋੜਦੇ ਨੇ। ਜਿਵੇਂ ਕਿ ਭਾਈ ਦਿਲਾਵਰ ਸਿੰਘ ਬੱਬਰ ਬਾਰੇ ਤੁਸੀਂ ਜਾਣਦੇ ਹੀ ਹੋ ਵੀ ਆਹ ਜਿਹੜੀ ਪੋਸਟ ਮੈਂ ਨਾਲ ਲਾਈ ਆ ਨਾ ਇਹਦੇ ਤੋਂ ਪਹਿਲਾਂ ਵੀਡੀਓ, ਉਹਦੇ ਵਿੱਚ ਲਿਖਿਆ ਮਜ਼੍ਹਬੀ ਸਿੱਖ ਯੋਧਾ। ਮਜ਼੍ਹਬੀ ਸਿੱਖ ਐਕਚੁਅਲੀ ਕਹਿੰਦੇ ਕਿਹਨੂੰ ਨੇ, ਮੈਂ ਤੁਹਾਨੂੰ ਦੱਸਦਾ। ਜਿਹੜੇ ਪੰਜਾਬ ਦੇ ਵਿੱਚ ਸਾਡੇ ਬਾਲਮੀਕੀ ਭਾਈਚਾਰਾ, ਦੇਖੋ ਇੱਥੇ ਛੱਤੀ ਜਾਤਾਂ ਨੇ ਪੰਜਾਬ ਹਰਿਆਣੇ 'ਚ, ਛੱਤੀ ਬਰਾਦਰੀਆਂ ਨੇ। ਜਿਹੜੀ ਸਾਡੀ ਬਾਲਮੀਕੀ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਬਾਲਮੀਕ, ਅਤੇ ਬਾਲਮੀਕ ਭਾਈਚਾਰਾ ਜਦੋਂ ਸਿੱਖੀ ਨਾਲ ਜੁੜਿਆ, ਗੁਰੂ ਨਾਨਕ ਦੇ ਫਲਸਫੇ ਨਾਲ ਜੁੜਿਆ, ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਨਾਲ ਜੁੜਿਆ, ਅਤੇ ਇਹਨਾਂ ਨੇ ਆਪਣੇ ਨਾਮ ਦੇ ਨਾਲ ਇਹ ਖਿਤਾਬ ਲਾਉਣਾ ਸ਼ੁਰੂ ਕਰ ਦਿੱਤਾ ਮਜ਼੍ਹਬੀ ਸਿੱਖ। ਇਹ ਬਾਲਮੀਕੀ ਭਾਈਚਾਰੇ ਦੇ ਲੋਕ ਨੇ ਜਿਹੜੇ ਮਜ਼੍ਹਬੀ ਸਿੱਖ ਨੇ ਜ਼ਿਆਦਾਤਰ। ਅਤੇ ਆਮ ਤਾਂ ਹੋਰ ਕੋਈ ਯੂਜ ਨਹੀਂ ਕਰਦਾ, ਨਾ ਕੋਈ ਖੱਤਰੀ ਯੂਜ ਕਰਦਾ, ਨਾ ਕੋਈ ਸੈਣੀ ਯੂਜ ਕਰਦਾ। ਬਾ ਜਿਹੜਾ ਰੰਗਰੇਟਾ ਸ਼ਬਦ ਆ ਨਾ, ਮਜ਼੍ਹਬੀ ਸ਼ਬਦ ਆ, ਇਹਨੂੰ ਜਿੰਨੀਆਂ ਵੀ ਜਾਤਾਂ ਨੇ, ਕੋਈ ਜਾਤ ਦਾ ਬੰਦਾ ਇਹ ਲਕਬ ਨਹੀਂ ਲਾਉਂਦਾ। ਇਹ ਲਕਬ ਸਿਰਫ ਬਾਲਮੀਕੀ ਭਾਈਚਾਰੇ ਤੋਂ ਜਿਹੜੇ ਲੋਕ ਸਿੱਖ ਬਣੇ ਨੇ, ਉਹ ਲੋਕ ਨਾਮ ਨਾਲ ਲਾਉਂਦੇ ਨੇ। ਅਤੇ ਨੰਬਰ ਦੋ 'ਤੇ ਆ ਗਈ ਆਪਣੇ ਜੱਟ, ਮਤਲਬ ਜੱਟ ਬਰਾਦਰੀ ਕਹਿ ਲਈਏ, ਕਬੀਲਾ ਕਹਿ ਲਈਏ। ਪਹਿਲੀ ਗੱਲ, ਜੱਟ ਕੋਈ ਜਾਤ ਨਹੀਂ ਹੈਗੀ, ਜੱਟ ਇੱਕ ਕਬੀਲਾ। ਸਾਡਾ ਕਬੀਲਾ ਬਹੁਤ ਵੱਡਾ ਜੱਟਾਂ ਦਾ, ਅਤੇ ਜੱਟ ਤਕਰੀਬਨ ਟਰਕੀ ਤੋਂ ਲੈ ਕੇ ਇੰਡੀਆ ਦੇ ਗੰਗਾ ਦੁਆਬ ਦੇ ਇਲਾਕੇ ਤੱਕ ਬੈਠੇ ਨੇ। ਅਤੇ ਜੇ ਆਪਾਂ ਯੂਰਪ ਦੀ ਗੱਲ ਕਰੀਏ, ਫਿਨਲੈਂਡ ਦੇ ਵਿੱਚ ਇੱਕ ਸ਼ਹਿਰ ਆ, ਖਨੀ ਨੋਰਵੇ 'ਚ ਆ, ਨੋਰਵੇ 'ਚ ਆ ਮੈਨੂੰ ਲੱਗਦਾ, ਨੋਰਵੇ 'ਚ ਜਾਂ ਫਿਨਲੈਂਡ 'ਚ ਸ਼ਹਿਰ ਨੇ ਜੱਟਾਂ ਦੇ ਨਾਮ ਨਾਲ, ਜਿਵੇਂ ਕਿ ਗਿੱਲ ਹੋ ਗਏ, ਗੇਲ ਹੋ ਗਏ, ਕ੍ਰਿਸ ਗੇਲ ਆਪਣੇ ਕ੍ਰਿਕਟਰ ਵੀ ਰਿਹਾ ਇੱਕ, ਤੁਸੀਂ ਸਾਰੇ ਜਾਣਦੇ ਹੋ। ਸੋ ਇਹ ਜੱਟ ਭਾਈਚਾਰਾ ਬਹੁਤ ਦੂਰ ਤੱਕ ਫੈਲਿਆ ਹੋਇਆ। ਅਤੇ ਹੁਣ ਗੱਲ ਇਹ ਆ ਵੀ ਜੱਟ ਨੇ ਜਿਹੜੇ ਇੱਕ ਯੋਧਾ ਕੌਮ ਆ ਇਹ, ਇਹਨਾਂ ਦੇ ਹੀਰੋਜ਼ ਨੂੰ ਆਪਣੇ ਨਾਮ ਨਾਲ ਜੋੜ ਲੈਂਦੇ ਨੇ ਇਹ ਲੋਕ। ਜਿਹੜਾ ਟੀਪੂ ਸੁਲਤਾਨ ਆ, ਆਪਾਂ ਸਾਰੇ ਜਾਣਦੇ ਹਾਂ ਵੀ ਪੰਜਾਬ ਨਾਲ ਸੰਬੰਧਿਤ ਆ। ਟੀਪੂ ਸੁਲਤਾਨ ਪੰਜਾਬ ਨਾਲ ਸੰਬੰਧਿਤ ਆ, ਹੈਦਰ ਅਲੀ ਵੀ ਪੰਜਾਬ ਨਾਲ ਸੰਬੰਧਿਤ ਸੀਗੇ, ਜੱਟ ਫੈਮਿਲੀ ਨਾਲ ਤਾਲੁਕ ਰੱਖਦੇ ਨੇ ਇਹ। ਸਦਾਮ ਹੁਸੈਨ ਸੀ ਜਿਹੜਾ, ਉਹ ਖੋਖਰ ਜੱਟ ਸੀਗਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਸੋ ਜੱਟਾਂ 'ਚ ਬਹੁਤ ਜ਼ਿਆਦਾ ਹੀਰੋ ਰਹੇ ਨੇ, ਭਗਤ ਸਿੰਘ ਵੀ ਹੀਰੋ ਰਿਹਾ ਸਾਡਾ। ਸੋ ਮੈਂ ਇੱਕ ਗੱਲ ਕਰਦਾ ਵੀ ਦੇਸ਼ ਜਦੋਂ ਵੀ ਕੁਰਬਾਨੀ ਦੀ ਗੱਲ ਆਉਂਦੀ ਆ ਨਾ, ਤਿਆਗ ਦੀ ਗੱਲ ਆਉਂਦੀ ਆ, ਜੱਟ ਭਾਈਚਾਰਾ ਸਭ ਤੋਂ ਮੂਹਰੇ ਹੁੰਦਾ। ਮੈਂ ਇਹ ਜਿਹੜੇ ਸਾਡੇ ਗੋ ਆਪਦੇ ਸਾਡੇ ਸ਼ਹੀਦ ਨੇ, ਜਿਹੜੇ ਸ਼ਹੀਦ ਨੇ ਜਾਂ ਜੱਟਾਂ ਦੇ ਹੀਰੋ ਨੇ, ਦੇਖੋ ਤੁਸੀਂ ਉਹਨਾਂ ਦਾ ਸਤਿਕਾਰ ਕਰੋ, ਅਸੀਂ ਵੀ ਤੁਹਾਡੇ ਹੀਰੋ ਦਾ ਸਤਿਕਾਰ ਕਰਦੇ ਹਾਂ। ਜਿਹੜੇ ਤੁਹਾਡੇ ਹੀਰੋ ਨੇ ਨਾ, ਅਸੀਂ ਉਹਨਾਂ ਨੂੰ ਸਲੂਟ ਪੇਸ਼ ਕਰਦੇ ਹਾਂ। ਪਰ ਅਸੀਂ ਕਦੇ ਵੀ ਭਾਈ ਨਿਭਾਊ ਸਿੰਘ ਨੂੰ ਇਹ ਨਹੀਂ ਕਹਾਂਗੇ ਜਾਂ ਭਾਈ ਜੈਤਾ ਜੀ ਨੂੰ ਇਹ ਨਹੀਂ ਕਹਾਂਗਾ ਕਿ ਇਹ ਜੱਟ ਸੀਗੇ, ਕਿਉਂਕਿ ਉਹ ਬਾਲਮੀਕ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਸੀਗੇ। ਸੋ ਤੁਸੀਂ ਸਾਡੇ ਸ਼ਹੀਦਾਂ ਨੂੰ, ਸਾਡੇ ਹੀਰੋਆਂ ਨੂੰ ਕਿਉਂ ਆਪਦੇ ਨਾਲ ਜੋੜਦੇ ਹੋ? ਕੀ ਗੱਲ ਆ, ਕਿਹੜੀ ਹੀਣ ਭਾਵਨਾ ਤੁਹਾਡੇ ਅੰਦਰ ਵੀ ਜਿਹੜੀ ਤੁਸੀਂ ਜੋੜਦੇ ਹੋ? ਸਾਡੇ ਹੀਰੋ ਨੇ ਇਹ। ਆ ਭਾਈ ਦਿਲਾਵਰ ਸਿੰਘ ਦੀ ਮਾਤਾ ਦੀ ਮੈਂ ਆਹ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਭਾਈ ਦਿਲਾਵਰ ਸਿੰਘ ਜੀ ਦੇ ਮਾਤਾ ਪਿਤਾ ਜੀ ਨੇ ਮੌਜੂਦਾ ਦੌਰ 'ਚ। ਸੋ ਅਜੇ ਵੀ ਹੈਗੇ ਨੇ ਇਹ। ਜੇ ਤੁਹਾਨੂੰ ਇਹ ਲੱਗਦਾ ਬਈ ਇਹ ਜੱਟ ਨਹੀਂ ਹੈਗੇ, ਤਾਂ ਇਹਨਾਂ ਤੋਂ ਜਾ ਕੇ ਪਤਾ ਕਰ ਲਓ ਵੀ ਤੁਹਾਡੀ ਬਰਾਦਰੀ ਕਿਹੜੀ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਨਦਾਨ ਵੀ ਅਜੇ ਜਿਉਂਦਾ। ਪਟਿਆਲੇ ਵਾਲੇ ਰਾਜੇ ਨਾਲ ਨਫ਼ਰਤ ਕਿਉਂ ਕਰਦੇ ਨੇ ਲੋਕ? ਉਹ ਇਸ ਵਾਸਤੇ ਕਰਦੇ ਨੇ ਕਿ ਉਹ ਸਿੱਧੂ ਜੱਟ ਆ, ਜੱਟ ਆ ਉਹ। ਜਦੋਂ ਰਿਆਸਤ ਟੁੱਟੀ ਆ, ਪਟਿਆਲਾ ਇੰਡੀਆ 'ਚ ਸ਼ਾਮਲ ਹੋਈ ਆ, ਉਸ ਟਾਈਮ ਪਟਿਆਲਾ ਦਾ ਜਿਹੜਾ ਰਾਜਾ ਸੀਗਾ ਮੌਜੂਦਾ, ਉਹਦਾ ਨਾਮ ਯਾਦਵਿੰਦਰ ਸੀ ਸ਼ਾਇਦ, ਯਾਦਵਿੰਦਰ ਸਿੰਘ। ਉਹ ਬੰਦੇ ਨੇ ਕੀ ਕੀਤਾ, ਉਹ ਕਹਿੰਦਾ ਵੀ ਜ਼ਮੀਨ ਜੋ ਪੰਜਾਹ ਰੁਪਈਏ ਵਿੱਘੇ ਨੂੰ ਵੇਚੀ ਆ ਉਹਨੇ ਸਰਦਾਰਾਂ ਦੀ ਜ਼ਮੀਨ, ਜਿਹੜੀ ਆਪਾਂ ਕਹਿੰਦੇ ਹਾਂ, ਉਹ ਪੰਜਾਹ ਰੁਪਈਏ ਵਿੱਘੇ ਨੂੰ ਜ਼ਮੀਨਾਂ ਵੇਚੀਆਂ ਨੇ ਔਰ ਦਿੱਤੀਆਂ ਸਭ ਤੋਂ ਜ਼ਿਆਦਾ ਉਹਨੇ ਜੱਟ ਬਰਾਦਰੀ ਨੂੰ ਜ਼ਮੀਨਾਂ ਦਿੱਤੀਆਂ ਨੇ। ਉਹਨੇ ਕਿਹਾ ਜੱਟ ਜਿੰਨੇ ਵੀ ਆਉਂਦੇ ਨੇ ਆ ਕੇ ਵਸਾਓ ਪਟਿਆਲਾ ਰਿਆਸਤ 'ਚ। ਸੋ ਇਹਦੇ ਵਾਸਤੇ, ਇਹਦੇ ਕਰਕੇ ਨਫ਼ਰਤ ਕਰਦੇ ਨੇ। ਪਹਿਲਾਂ ਟਿੱਬੇ ਪਏ ਹੁੰਦੇ ਸੀ, ਰੇਤਲੀਆਂ ਜ਼ਮੀਨਾਂ ਸੀਗੀਆਂ, ਜੱਟਾਂ ਨੇ ਮਿਹਨਤ ਕਰਕੇ ਖੂਨ ਪਸੀਨੇ ਨਾਲ ਉਹਦੇ 'ਚ ਫਸਲ ਉਗਾਉਣੀ, ਫਸਲ ਉਗਾ ਕੇ ਇਹਨਾਂ ਲੋਕਾਂ ਦੇ ਵੀ ਢਿੱਡ ਭਰਦੇ ਰਹੇ ਹਾਂ ਜਿਹੜੇ ਅੱਜ ਗਾਲਾਂ ਕੱਢਦੇ ਨੇ ਜੱਟਾਂ ਨੂੰ, ਅਤੇ ਸਰਕਾਰ ਨੂੰ ਵੀ ਦਿੰਦੇ ਰਹੇ ਹਾਂ। ਜੱਟ ਹੋਣਾ ਕੋਈ ਮਾਮੂਲੀ ਗੱਲ ਨਹੀਂ ਹੈਗੀ। ਮਾਮੂਲੀ ਗੱਲ ਇਸ ਵਾਸਤੇ ਮੈਂ ਕਹਿ ਰਿਹਾ ਵੀ ਮਿਹਨਤ ਕਰਨੀ ਪੈਂਦੀ ਆ। ਅਸੀਂ ਦੋ ਕਿੱਲੋ ਰਾਸ਼ਨ ਜਿਹੜਾ ਸਰਕਾਰ ਦਿੰਦੀ ਆ ਉਹਦੇ 'ਤੇ ਗੁਜ਼ਾਰਾ ਨਹੀਂ ਕਰਦੇ। ਅਸੀਂ ਆਹ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ, ਮਿਹਨਤ ਕਰਦੇ ਹਾਂ। ਹਜ਼ਾਰਾਂ ਸਾਲਾਂ ਤੋਂ ਇਹ ਖਿੱਤੇ ਦੇ ਵਿੱਚ ਬੈਠੇ ਅਸੀਂ ਮਿਹਨਤ ਕਰ ਰਹੇ ਹਾਂ। ਮਿਹਨਤ ਕਰਕੇ ਹੈਂਡ ਟੂ ਮਾਊਥ, ਹੱਥਾਂ ਨਾਲ ਕਮਾਉਂਦੇ ਹਾਂ ਅਤੇ ਮੂੰਹ ਨਾਲ ਖਾਂਦੇ ਹਾਂ। ਸਮਝ ਗਏ? ਹੱਥਾਂ ਨਾਲ ਕਮਾ ਕੇ ਮੂੰਹ ਨਾਲ, ਦਸਾਂ ਨੌਹਾਂ ਦੀ ਕਿਰਤ, ਗੁਰੂ ਨਾਨਕ ਦੇ ਜਿਹੜੇ ਫਲਸਫੇ ਨੇ ਉਹਦੇ 'ਤੇ ਚੱਲਦੇ ਹਾਂ। ਸੋ ਕਹਿਣ ਤੋਂ ਭਾਵ ਇਹ ਆ ਵੀ ਭਾਈ ਜੱਟਾਂ ਦੇ ਗੋਤਾਂ ਨੂੰ ਚੋਰੀ ਕਰਨ ਨੂੰ ਹਟ ਜਾਵੋ। ਤੁਸੀਂ ਗੋਤ ਹੀ ਚੋਰੀ ਕਰਕੇ ਆਪਦੇ ਨਾਲ ਲਾਉਂਦੇ ਹੁੰਦੇ ਸੀਗੇ, ਉਹ ਤਾਂ ਚਲੋ ਵੱਖਰੀ ਗੱਲ ਆ। ਅਤੇ ਤੁਹਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਤੁਸੀਂ ਸਾਡੇ ਹੀਰੋਆਂ ਨੂੰ ਵੀ ਆਪਦੇ ਹੀਰੋ ਕਹਿਣੇ ਸ਼ੁਰੂ ਕਰ ਦਿੱਤੇ। ਜੱਟ ਕੌਮ ਆ ਜਿਹੜੀ ਉਹ ਸੁੱਤੀ ਪਈ ਆ, ਜਾਗਦੀ ਨਹੀਂ ਹੈਗੀ। ਇਹ ਪਤਾ ਨਹੀਂ ਕਿਹੜੀ ਘੂੰਕਣੀ 'ਚ ਸੁੱਤੇ ਪਏ ਨੇ। ਜਿਹੜੇ ਲੋਕ ਸਿੱਖ ਧਰਮ ਛੱਡ ਕੇ ਜਾ ਰਹੇ ਨੇ ਉਹਨਾਂ ਨੂੰ ਜਾਣ ਦਿਓ ਯਾਰ, ਕੋਈ ਰੋਕਣ ਦੀ ਲੋੜ ਨਹੀਂ ਹੈਗੀ। ਜਿਹੜੇ ਲੋਕ ਅੱਜ ਕ੍ਰਿਸਚਨ ਬਣ ਰਹੇ ਨੇ ਉਹ ਕੌਣ ਲੋਕ ਨੇ? ਤੁਹਾਨੂੰ ਪਤਾ ਨਹੀਂ ਗਾ ਵੀ ਕਿਹੜੇ ਭਾਈਚਾਰੇ ਦੇ ਵੱਧ ਲੋਕ ਨੇ। ਰਾਸ਼ਨ ਸਰਕਾਰਾਂ ਤੋਂ ਫਰੀ 'ਚ ਕੌਣ ਲੈ ਰਿਹਾ? ਕੌਣ ਲੈ ਰਿਹਾ ਫਰੀ 'ਚ? ਰਾਸ਼ਨ ਲੈ ਰਹੇ ਨੇ ਫਰੀ 'ਚ, ਹਰ ਇੱਕ ਚੀਜ਼ ਦੇ ਉੱਤੇ ਸਬਸਿਡੀ ਆ। ਤੁਸੀਂ ਸਮਝਦੇ ਹੋ ਕੌਣ ਲੋਕ ਲੈ ਰਹੇ ਨੇ? ਮੁਫਤਖੋਰ ਕੌਣ ਨੇ? ਜੱਟ ਮੁਫਤਖੋਰ ਨਹੀਂ, ਜੱਟ ਮਿਹਨਤ ਕਰਕੇ ਗੁਜ਼ਾਰਾ ਕਰਨ ਵਾਲੀ ਕੌਮ ਆ। ਜੱਟ ਭਾਵੇਂ ਗਰੀਬ ਹੋਵੇ ਪਰ ਉਹ ਗੈਰਤਮੰਦ ਜ਼ਰੂਰ ਆ, ਉਹ ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦਾ ਹੈਗਾ। ਜੇ ਅੱਜ ਪੰਜਾਬ ਦੇ ਵਿੱਚ ਜਿੰਨ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਤੁਸੀਂ ਛੱਡ ਦਿਓ ਪੁਰਾਣਾ ਪੁਰਾਣੀ ਹਿਸਟਰੀ ਨੂੰ, ਤੁਸੀਂ ਛੱਡ ਦਿਓ। ਆਹ ਖਾੜਕੂਵਾਦ ਜਿਹੜਾ ਦੌਰ ਲੰਘ ਕੇ ਗਿਆ, ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ, ਕਿਹੜਾ ਕਮਾਂਡਰ ਆ ਤੁਹਾਡਾ ਵੱਡਾ ਜਰਨਲ? ਦੱਸੋ। ਖਾਲਿਸਤਾਨ ਜਿਹੜੀ ਤਹਿਰੀਕ ਚੱਲੀ ਸੀਗੀ, ਆਪਣੀ ਜੱਦੋ ਜਹਿਦ ਕਰੀ ਆ ਕਰੀ ਆ ਪੰਜਾਬ ਦੇ ਸਿੱਖਾਂ ਨੇ ਕਰੀ ਆ। ਪੰਜਾਬ ਦੇ ਸਿੱਖਾਂ 'ਚ ਸਭ ਤੋਂ ਵੱਧ ਬੰਦੇ ਕਿਹੜੀ ਕੌਮ ਦੇ ਸੀ, ਕਿਹੜੀ ਕਿਹੜੀ ਬਰਾਦਰੀ ਦੇ ਸੀ, ਕਿਹੜੇ ਕਬੀਲੇ ਦੇ ਸੀਗੇ, ਕਿਹੜੇ ਕਿਹੜੇ ਤੁਹਾਡੇ ਬੰਦੇ ਨੇ ਉਹ ਦੱਸ ਦਿਓ। ਜਿਹੜੇ ਸਾਡੇ ਨੇ ਸਾਰੇ ਹੀ ਨੇ, ਉਂਗਲਾਂ 'ਤੇ ਗਿਣ ਲਾਂਗੇ ਤੁਹਾਡੇ ਬੰਦੇ, ਉਂਗਲਾਂ ਦੇ ਉੱਤੇ, ਉਂਗਲਾਂ ਦੇ ਉੱਤੇ। ਉਹ ਵੀ ਆ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਜਿਹਨੇ ਇੰਦਰਾ ਗਾਂਧੀ ਮਾਰੀ ਆ, ਉਹਨੂੰ ਵੀ ਆਪਦੇ ਨਾਮ ਨਾਲ ਜੋੜੀ ਜਾਂਦੇ ਨੇ। ਪਹਿਲਾਂ ਉਹਦੀ ਬਰਾਦਰੀ ਦਾ ਪਤਾ ਤਾਂ ਕਰ ਲਓ ਵੀ ਉਹ ਕਿਹੜੀ ਬਰਾਦਰੀ ਨਾਲ ਸੰਬੰਧਿਤ ਆ।
ਉਹ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹ ਕਿਹੜੀ ਬਰਾਦਰੀ ਨਾਲ ਸੰਬੰਧਿਤ ਆ ਪਤਾ ਕਰੋ ਪਹਿਲਾਂ, ਉਹਦੇ ਘਰੇ ਜਾਓ, ਪੁੱਛ ਲਓ ਜਾ ਕੇ। ਮੈਂ ਮੰਨਦਾ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਪਰ ਜਿਹੜੇ ਐਸਸੀ ਦੇਖੋ, ਐਸਸੀ ਕਈ ਪ੍ਰਕਾਰ ਦੇ ਨੇ, ਛੱਤੀ ਜਾਤਾਂ ਨੇ ਨਾ, ਮੈਂ ਕਿਹਾ ਐਸਸੀਆਂ ਦੇ ਵਿੱਚ ਦੋ ਤਿੰਨ ਜਾਤਾਂ ਨੇ ਜਿਹੜੀਆਂ ਜੱਟਾਂ ਨੂੰ ਗਾਲਾਂ ਕੱਢਦੀਆਂ ਨੇ। ਇਹ ਭਾਈ ਬੇਅੰਤ ਸਿੰਘ ਉਹ ਦੋ ਤਿੰਨ ਜਾਤਾਂ ਚੋਂ ਨਹੀਂ ਸੀਗਾ, ਇਹ ਹੋਰ ਜਾਤ ਦਾ ਸੀ, ਹੈਗਾ ਐਸਸੀ ਓ ਸੀਗਾ। ਖੋਜ ਤੁਸੀਂ ਕਰਿਓ, ਤੁਹਾਨੂੰ ਪਤਾ ਲੱਗੂ ਵੀ ਕਿਹੜੀ ਬਰਾਦਰੀ ਦਾ ਸੀਗਾ। ਸੋ ਓ ਬੀ ਸੀ ਕੈਟਾਗਰੀ ਦੇ ਵਿੱਚ ਬੜੀਆਂ ਜਾਤਾਂ ਆ ਜਾਂਦੀਆਂ ਨੇ। ਦੇਖੋ ਹੁਣ ਤਾਂ ਜਿਹੜਾ ਭਾਰਤ ਦਾ ਕਾਨੂੰਨ ਆ, ਕਹਿੰਦੇ ਹੋ ਨਾ ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ, ਉਹਨੇ ਹੀ ਜਾਤ ਪਾਤ ਦਾ ਸਭ ਤੋਂ ਵੱਡਾ ਜਿਹੜਾ ਮੈਂ ਕਹਿੰਦਾ ਅਡੰਬਰ ਆ। ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਇੱਕ ਅਜਿਹਾ ਇਨਸਾਨ ਆ ਜਿਸ ਇਨਸਾਨ ਨੇ ਭਾਰਤ ਦੇ ਵਿੱਚ ਜਾਤ ਪਾਤ ਦੇ ਪਾੜੇ ਨੂੰ ਵਧਾਇਆ। ਤੁਸੀਂ ਕਹੋਗੇ ਘਟਾਇਆ, ਮੈਂ ਕਹਿੰਦਾ ਵਧਾਇਆ। ਵਧਾਇਆ ਇਸ ਵਾਸਤੇ ਤੁਹਾਨੂੰ ਅੱਡ ਅੱਡ ਕਰਤੇ ਬੰਦੇ ਉਹਨੇ, ਓ ਬੀ ਸੀ ਅੱਡ ਕਰਤੇ, ਜਨਰਲ ਅੱਡ ਕਰਤੇ, ਐਸ ਸੀ ਅੱਡ ਕਰਤੇ। ਇਹ ਕਿਹਨੇ ਬਣਾਈਆਂ? ਪਹਿਲਾਂ ਬਾਹਮਣ ਨੇ ਬਣਾਏ ਸੀ ਚਾਰ ਵਰਨ, ਅੰਬੇਦਕਰ ਸਾਹਿਬ ਨੇ ਬਣਾਏ ਨੇ ਤਿੰਨ ਵਰਨ, ਬਸ ਇੱਕ ਵਰਨ ਘੱਟ ਕਰਤਾ ਉਹਨਾਂ ਨੇ। ਖੱਤਰੀ, ਬ੍ਰਾਹਮਣ, ਸੂਦ, ਵੈਸ, ਮਤਲਬ ਇਹੀ ਸੀਗੇ। ਖੱਤਰੀ ਸੀ, ਖੱਤਰੀ ਖੱਤਰੀ, ਬ੍ਰਾਹਮਣ, ਬ੍ਰਾਹਮਣ ਤਾਂ ਛੱਤਰੀ, ਇੱਕ ਤਾਂ ਹੈਗਾ ਸੀ ਛੱਤਰੀ, ਇੱਕ ਵੈਸ ਸੀਗਾ, ਇੱਕ ਸੂਦਰ ਸੀਗਾ ਅਤੇ ਇੱਕ ਬ੍ਰਾਹਮਣ। ਇਹ ਚਾਰ ਕੁ ਵਰਨ ਬਣਾਏ ਸੀ, ਚਾਰ ਵਰਨ ਵੰਡ ਦੱਸਦੇ ਨੇ ਇਹ, ਬਾਕੀ ਤੁਸੀਂ ਸਿਆਣੇ ਹੋ, ਖੋਜ ਕਰਿਓ। ਅਤੇ ਅੰਬੇਦਕਰ ਸਾਹਿਬ ਨੇ ਬਣਾਏ ਨੇ ਤਿੰਨ, ਉਹ ਕਿਹੜੇ ਕਿਹੜੇ ਨੇ? General category, O B C category ਅਤੇ ਸ਼ਡਿਊਲ ਕਾਸਟ, ਜਿਹਨੂੰ ਆਪਾਂ ਐਸ ਸੀ ਭਾਈਚਾਰਾ ਕਹਿੰਦੇ ਹਾਂ। ਇਹ ਵੰਡ ਕਿਹਨੇ ਪਾਈ ਆ? ਬਾਬਾ ਸਾਹਿਬ ਨੇ ਪਾਈ ਆ। ਜੇ ਬਾਬਾ ਸਾਹਿਬ ਇਹ ਮੈਟਰ ਹੀ ਨਾ ਰੱਖਦੇ, ਸਾਰੇ ਬਰਾਬਰ ਸੀਗੇ, ਕਿਸੇ ਨੇ ਕਹਿਣਾ ਸੀ ਮੈਂ ਐਸ ਸੀ ਹਾਂ? ਹੁਣ ਅਗਲਾ ਕਹਿੰਦਾ ਮੈਂ ਐਸ ਸੀ ਹਾਂ, ਮੈਂ ਓ ਬੀ ਸੀ ਨਾਲ ਹਾਂ, ਮੈਂ ਜਨਰਲ ਹਾਂ। ਇਹ ਕਿਹਨੇ ਲਾਏ ਨੇ ਕਹਿਣ? ਭਾਰਤ ਦੇ ਸੰਵਿਧਾਨ ਨੇ ਹੀ ਲਾਏ ਨੇ ਬਾਈ ਜੀ ਕਹਿਣ। ਇਹ ਭਾਰਤੀ ਸੰਵਿਧਾਨ ਦੇ ਵਿੱਚ ਜਾਤ ਪਾਤ ਦਰਜ ਆ। ਹੁਣ ਕਈ ਲੋਕ ਕਹਿੰਦੇ ਜਾਤ ਪਾਤ ਮੰਨਣੀ ਨਹੀਂ ਚਾਹੀਦੀ। ਕਿਉਂ ਨਾ ਮੰਨੀਏ ਭਾਈ, ਜਦੋਂ ਭਾਰਤ ਦਾ ਸੰਵਿਧਾਨ ਕਹਿੰਦਾ, ਅੰਬੇਦਕਰ ਸਾਹਿਬ ਨੇ ਉਹ ਲਿਖਿਆ, ਅੰਬੇਦਕਰ ਸਾਹਿਬ ਨੇ ਲਿਖਿਆ ਉਹ। ਲੋਕ ਕਹਿੰਦੇ ਨੇ ਅਦਰ ਕਾਸਟ ਦੇ ਵਿੱਚ ਮੈਰਿਜ ਕਰਾਉਣੀ ਚਾਹੀਦੀ ਆ, ਸਾਰੇ ਲੋਕ ਇੱਕੋ ਜਿਹੇ ਨੇ। ਬਾਈ ਜੀ ਕਿਵੇਂ ਤੁਹਾਨੂੰ ਕਿਹੜੇ ਨੇ ਕਿਹੜੇ ਕੰਜਰ ਨੇ ਕਹਿ ਦਿੱਤਾ ਕਿ ਸਾਰੇ ਆਪਾਂ ਇੱਕ ਆ? ਮੈਂ ਨਹੀਂ ਹੈਗਾ, ਤੁਸੀਂ ਨਹੀਂ ਹੈਗੇ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਮੈਂ ਆ ਮੈਂ ਮੈਂ ਜੱਟ ਭਾਈਚਾਰੇ ਨਾਲ ਸੰਬੰਧਿਤ ਹਾਂ, ਹੋਰ ਬਰਾਦਰੀ ਦਾ ਬੰਦਾ ਮੇਰੇ ਏਰੀਏ ਦੇ ਵਿੱਚ ਮੇਰੇ ਵਰਗਾ ਕਿਉਂ ਨਹੀਂ ਗਾ? ਜਿਹੋ ਜਿਹਾ ਮੈਂ ਆ, ਆਹ ਮੇਰਾ ਸੂਰਤ ਆ, ਮੇਰਾ ਵੇਟ ਆ, ਮੇਰੀ ਬਾਡੀ ਆ, ਮੇਰੇ ਵਰਗਾ ਜੱਟ ਭਾਈਚਾਰੇ ਨੂੰ ਛੱਡ ਕੇ ਹੋਰ ਭਾਈਚਾਰਿਆਂ 'ਚ ਬੰਦਾ ਕਿਉਂ ਨਹੀਂ ਗਾ? ਕਿਉਂ ਸਾਢੇ ਚਾਰ ਫੁੱਟ ਦੇ ਨੇ, ਸੋਰੀ ਸਾਢੇ ਪੰਜ ਫੁੱਟ ਦੇ ਨੇ, ਛੇ ਫੁੱਟ ਪੰਜ ਸੱਤ ਇੰਚ ਕੱਦ ਕਿਉਂ ਨਹੀਂ ਗਾ?
ਬੋਡੀ ਕਿਉਂ ਨਹੀਂ ਮੇਰੇ ਵਰਗੀ? ਜਿੰਨੇ ਪਹਿਲਵਾਨ ਪੈਦਾ ਹੋਏ ਨੇ ਸਾਰੇ ਜੱਟ ਹੋਏ ਨੇ। ਆਹ ਦਲੀਪ ਸਿੰਘ ਰਾਣਾ ਖਲੀ ਨੂੰ ਛੱਡ ਕੇ, ਖਲੀ ਵੀ ਪੰਜਾਬੀ ਆ ਔਰ ਰਾਜਪੂਤ ਬਰਾਦਰੀ ਨਾਲ ਸੰਬੰਧਿਤ ਆ। ਮੈਨੂੰ ਇਹ ਦੱਸੋ, ਦੂਜੇ ਬਰਾ ਭਾਈਚਾਰਿਆਂ 'ਚ ਪਹਿਲਵਾਨ ਕਿਉਂ ਪੈਦਾ ਨਹੀਂ ਹੁੰਦੇ? ਕਬੱਡੀ ਦੇ ਜਿੱਡੇ ਜਿੱਡੇ ਸੁਪਰ ਸਟਾਰ ਮੈਂ ਕਹਿੰਦਾ ਜਿੰਨੇ ਜੱਟ ਭਾਈਚਾਰੇ ਨੇ ਦਿੱਤੇ ਨੇ, ਦੂਜੇ ਭਾਈਚਾਰਿਆਂ ਦੇ ਉਂਗਲੀਆਂ 'ਤੇ ਗਿਣੇ ਜਾਣਗੇ। ਜੇ ਇੱਕ ਟੀਮ ਖੇਡ ਰਹੀ ਆ ਨਾ, ਉਹਦੇ 'ਚ ਇੱਕ ਦੋ ਹੀ ਬੰਦੇ ਹੋਣਗੇ, ਇੱਕ ਅੱਧਾ ਬੰਦਾ ਹੋਊਗਾ ਦੂਜੇ ਭਾਈਚਾਰੇ ਨਾਲ ਸੰਬੰਧਿਤ, ਨਹੀਂ ਥੋਕ 'ਚ ਹੀ ਜੱਟ ਹੀ ਨੇ ਸਾਰੇ। ਗੋਲਡ ਮੈਡਲ ਜਿੰਨੇ ਲੈ ਕੇ ਆਉਂਦੇ ਨੇ ਸਾਰੇ ਜੱਟ ਨੇ। ਵੱਡੇ ਵੱਡੇ ਮਿਲਟਰੀ ਦੇ ਵਿੱਚ ਜਿਹੜੇ ਜਨਰਲਾਂ ਨੇ ਜੰਗਾਂ ਜਿੱਤੀਆਂ ਨੇ, ਯੁੱਧ ਜਿੱਤੇ ਨੇ, ਉਹ ਸਾਰੇ ਜੱਟ ਨੇ। ਅਤੇ ਜੱਟਾਂ ਨੂੰ ਨਫ਼ਰਤ ਕੀਤੀ ਜਾਂਦੀ ਹੈ ਹੱਦੋਂ ਵੱਧ। ਅਤੇ ਇਹ ਕਹਿੰਦਾ ਸੜੋ ਨਾ, ਰੀਸ ਕਰੋ ਸਾਡੀ, ਤੁਸੀਂ ਭਾਈ ਰੀਸ ਕਰੋ, ਅਸੀਂ ਤੁਹਾਡੇ 'ਤੇ ਲੱਗਦੇ ਨਹੀਂ, ਤੁਹਾਨੂੰ ਬੁਰਾ ਨਹੀਂ ਕਹਿੰਦੇ, ਪਰ ਸਾਡੇ ਸ਼ਹੀਦਾਂ ਨੂੰ ਸਾਡੇ ਸ਼ਹੀਦਾਂ ਨੂੰ ਆਪਦੇ ਨਾਲ ਨਾ ਜੋੜੋ। ਅਜੇ ਮਾਂ ਜਿਉਂਦੀ ਆ ਭਾਈ ਦਿਲਾਵਰ ਸਿੰਘ ਦੀ, ਅਜੇ ਪਿਓ ਜਿਉਂਦਾ ਭਾਈ ਦਿਲਾਵਰ ਸਿੰਘ ਦਾ, ਭਰਾ ਤਾਂ ਵੀ ਨੇ ਉਹਨਾਂ ਦੇ ਇੱਕ, ਮੈਨੂੰ ਲੱਗਦਾ ਜੇ ਵਾਹਿਗੁਰੂ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਜੇ ਹੋਣ ਤਾਂ, ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਵੀ ਉਹਨਾਂ ਦੇ ਭਰਾ ਦਿਲਾਵਰ ਸਿੰਘ ਜੀ ਦੇ ਹੈਗੇ ਨੇ ਜਾਂ ਨਹੀਂ ਹੈਗੇ, ਪਰ ਉਹਨਾਂ ਦਾ ਨਾਮ ਚਮਕੌਰ ਸਿੰਘ ਸੀ ਇਹ ਜ਼ਰੂਰ ਪਤਾ। ਪਰ ਤੁਸੀਂ ਇੱਕ ਗੱਲ ਯਾਦ ਰੱਖਿਓ ਬਈ ਇਹ ਲੋਕ ਜਿਹੜੇ ਭਾਈ ਦਿਲਾਵਰ ਸਿੰਘ ਮਾਨ ਗੋਤ ਦੇ ਜੱਟ ਨੂੰ, ਮਾਨ ਗੋਤ ਸੀਗਾ ਭਾਈ ਦਿਲਾਵਰ ਸਿੰਘ ਜੀ ਦਾ, ਭਾਈ ਦਿਲਾਵਰ ਸਿੰਘ ਮਾਨ ਨੂੰ ਜਦੋਂ ਇਹ ਬਾਲਮੀਕੀ ਸਿੱਧ ਬਣਾ ਸਕਦੇ ਨੇ ਵੀ ਇਹ ਬਾਲਮੀਕ ਭਾਈਚਾਰੇ ਨਾਲ, ਕਿਉਂਕਿ ਦੇਖੋ ਬਾਲਮੀਕ ਭਾਈਚਾਰੇ ਤੋਂ ਹੀ ਜਿਹੜੇ ਲੋਕ ਸਿੱਖ ਬਣੇ ਨੇ ਉਹ ਮਜ਼੍ਹਬੀ ਕਹਾਉਂਦੇ ਨੇ। ਬਾਲਮੀਕ ਭਾਈਚਾਰੇ ਤੋਂ ਹੀ ਕੋਈ ਵੀ ਵੱਡੇ ਤੋਂ ਵੱਡਾ ਫਿਲਾਸਫਰ ਲਿਆਓ, ਉਹਨੂੰ ਪੁੱਛੋ ਕਿ ਜਿਹੜੇ ਪੰਜਾਬ ਦੇ ਮਜ਼੍ਹਬੀ ਸਿੱਖ ਨੇ ਵੀ ਉਹਨਾਂ ਦੀਆਂ ਜੜ੍ਹਾਂ ਕਿੱਥੇ ਪਈਆਂ ਨੇ, ਉਹ ਕਹਿਣਗੇ ਵੀ ਇਹ ਬਾਲਮੀਕ ਭਾਈਚਾਰੇ ਤੋਂ ਇਹ ਲੋਕ ਸਿੱਖ ਬਣ ਗਏ ਅਤੇ ਇਹਨਾਂ ਨੂੰ ਸਿੱਖੀ ਦੇ ਵਿੱਚ ਆਉਣ ਕਰਕੇ ਮਜ਼੍ਹਬੀ ਸਿੰਘ ਕਿਹਾ ਜਾਂਦਾ। ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਸਿਰ ਮੱਥੇ ਭਾਈ ਸਾਹਿਬ, ਸਾਰੇ ਮਜ਼੍ਹਬੀ ਸਿੱਖਾਂ ਨੂੰ ਪਿਆਰ ਕਰਦੇ ਹਾਂ, ਸਲਾਮ ਕਰਦੇ ਹਾਂ, ਮਾੜਾ ਨਹੀਂ ਕਹਿੰਦੇ ਹੈਗੇ ਕਿਸੇ ਨੂੰ। ਪਰ ਯਾਰ ਤੁਸੀਂ ਜੇ ਭਾਈ ਦਿਲਾਵਰ ਸਿੰਘ ਦੀ ਇੱਜ਼ਤ ਕਰਦੇ ਹੋ ਅਤੇ ਫਿਰ ਭਾਈ ਉਹਨਾਂ ਦੀ ਜਾਤ ਕਿਉਂ ਬਦਲਦੇ ਹੋ? ਯਾਰ ਉੱਦਾਂ ਹੀ ਉਹਨਾਂ ਨੂੰ ਪਿਆਰ ਕਰੋ। ਮੈਂ ਜਿਹੋ ਜਿਹਾ ਹੈਗਾ ਮੈਂ ਉਹੋ ਜਿਹਾ ਹੀ ਹਾਂ। ਤੁਹਾਡਾ ਇਸ਼ਕ ਸੱਚਾ, ਤੁਹਾਡੀ ਇੱਜ਼ਤ ਸੱਚੀ ਤਾਂ ਜੇ ਤੁਸੀਂ ਮੈਨੂੰ ਉਸੇ ਸੂਰਤ 'ਚ ਕਬੂਲ ਕਰੋ। ਦੇਖੋ ਹੁਣ ਬਾਬਾ ਰਵਿਦਾਸ ਜੀ ਨੇ, ਕੋਈ ਉਹਨਾਂ ਨੂੰ ਬਾਬਾ ਜੀ ਕਹਿ ਦਿੰਦਾ, ਕੋਈ ਗੁਰੂ ਜੀ ਕਹਿ ਦਿੰਦਾ, ਕੋਈ ਭਗਤ ਸਾਹਿਬਾਨ ਕਹਿ ਦਿੰਦਾ। ਦੇਖੋ ਇਹ ਤੁਹਾਡੇ ਵਿਚਾਰ ਨੇ। ਜਿਹੜੀ ਸੋਚ ਛੋਟੀ ਆ ਨਾ, ਉਹ ਕਹੂਗਾ ਤੁਸੀਂ ਇਹਨਾਂ ਨੂੰ ਬਾਬਾ ਕਾਹਤੋਂ ਕਿਹਾ? ਬਾਬਾ ਕਿਹਨੂੰ ਕਿਹਾ ਜਾਂਦਾ? ਸਭ ਤੋਂ ਵੱਡੇ ਨੂੰ। ਬਾਬਾ ਨਾਨਕ ਵੀ ਆਪਾਂ ਕਹਿ ਦਿੰਦੇ ਹਾਂ, ਬਾਬਾ ਰਵਿਦਾਸ ਜੀ। ਭਗਤ, ਭਗਤਾਂ ਕੀ ਲਾਜ ਰੱਖਦਾ ਆਇਆ, ਭਗਤਾਂ ਦੀ ਲਾਜ ਰੱਬ ਰੱਖਦਾ। ਦੇਖ ਲਓ ਰੱਬ ਨਾਲ ਕਨੈਕਟ ਆ ਸਿੱਧਾ ਭਗਤ ਦਾ। ਭਗਤ ਕਿਤੇ ਛੋਟੀ ਚੀਜ਼ ਹੁੰਦੀ ਆ? ਭਗਤ ਕਿਹਦਾ? ਦੁਨਿਆਵੀ ਭਗਤ ਆ ਨਾ, ਉਹ ਅਕਾਲ ਪੁਰਖ ਦਾ ਪੁੱਤਰ ਹੁੰਦਾ। ਭਗਤ ਆ ਜਿਹੜਾ ਪੁੱਤਰ ਹੁੰਦਾ। ਗੁਰੂ ਕੌਣ ਹੁੰਦਾ? ਗੁਰੂ ਜਿਹੜਾ ਸਿੱਖਿਆ ਦਿੰਦਾ, ਜਿਹੜਾ ਅਕਾਲ ਪੁਰਖ ਦੇ ਸਿਧਾਂਤ ਨੂੰ ਲੋਕਾਂ ਨੂੰ ਸਮਝਾਉਂਦਾ, ਉਹ ਗੁਰੂ ਹੁੰਦਾ। ਸੋ ਇਹਨਾਂ 'ਚ ਫਰਕ ਕੋਈ ਨਹੀਂ ਹੈਗਾ, ਫਰਕ ਆ ਤੁਹਾਡੀ ਵੱਡੀ ਛੋਟੀ ਸੋਚ ਦਾ, ਠੀਕ ਆ ਨਾ। ਅਸੀਂ ਜੇ ਹੁਣ ਬਾਬਾ ਰਵਿਦਾਸ ਜੀ ਸਾਡੇ ਸਾਹਮਣੇ ਆ ਜਾਣ, ਗੁਰੂ ਰਵਿਦਾਸ ਜੀ ਕਹਿ ਲਓ ਚਾਹੇ ਭਗਤ ਰਵਿਦਾਸ ਜੀ ਕਹਿ ਲਓ, ਜੇ ਸਾਡੇ ਸਾਹਮਣੇ ਆ ਜਾਣ, ਅਸੀਂ ਮੈਂ ਕਹਿੰਦਾ ਮੈਂ ਸੱਤ ਵਾਰ ਨੱਕ ਰਗੜ ਕੇ ਉਹਨਾਂ ਨੂੰ ਕਹਾਂਗਾ, ਬੇਨਤੀ ਕਰਾਂਗਾ, ਅਰਜ਼ ਕਰਾਂਗਾ ਕਿ ਦੁਨੀਆ ਨੂੰ ਸਿੱਧੇ ਰਾਹ ਪਾਓ ਅਤੇ ਮੈਨੂੰ ਵੀ ਸਿੱਧੇ ਰਾਹ ਪਾਓ। ਸੋ ਭਰਾਓ, ਭਾਈ ਨਿਭਾਊ ਸਿੰਘ ਮਜ਼੍ਹਬੀ ਸਿੰਘ ਸੀਗਾ, ਵਾਲਮੀਕੀ ਭਾਈਚਾਰੇ 'ਚੋਂ ਸਿੱਖ ਬਣੇ ਹੋਏ ਮਜ਼੍ਹਬੀ ਸਿੰਘ ਹੁੰਦੇ ਨੇ ਅਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਹਨਾਂ ਨੂੰ ਪਿਆਰ ਕਰਦੇ ਹਾਂ, ਵਡਿਆਈ ਦਿੰਦੇ ਹਾਂ, ਭਾਈ ਜੈਤਾ ਜੀ ਨੂੰ ਵਡਿਆਈ ਦਿੰਦੇ ਹਾਂ, ਪਿਆਰ ਕਰਦੇ ਹਾਂ। ਪਰ ਅਸੀਂ ਕਦੇ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਉਹ ਮਜ਼੍ਹਬੀ ਨੇ ਤਾਂ ਕਰਕੇ ਅਸੀਂ ਉਹਨਾਂ ਨੂੰ ਯਾਦ ਨਹੀਂ ਕਰਨਾ ਜਾਂ ਉਹਨਾਂ ਨੂੰ ਪਿਆਰ ਨਹੀਂ ਕਰਨਾ। ਨਹੀਂ, ਤੁਹਾਡੇ ਅੰਦਰ ਇਹ ਨਫ਼ਰਤ ਕਿਉਂ ਆ? ਤੁਸੀਂ ਜੱਟਾਂ ਨੂੰ ਕਿਉਂ ਨਫ਼ਰਤ ਕਰਦੇ ਹੋ? ਕਦੇ ਸੋਚਿਓ, ਆਪਦੇ ਗਿਰੇਬਾਨ 'ਚ ਝਾਤੀ ਮਾਰ ਕੇ ਦੇਖਿਓ ਵੀ ਤੁਸੀਂ ਜੱਟਾਂ ਨੂੰ। ਮੇਰੇ ਬਹੁਤ ਜ਼ਿਆਦਾ ਜਿਗਰੀ ਯਾਰ ਨੇ ਮਜ਼੍ਹਬੀ ਸਿੱਖ, ਮੈਂ ਉਹਨਾਂ ਨੂੰ ਪਿਆਰ ਕਰਦਾ, ਜੇ ਮੇਰੀ ਜਾਨ ਮੰਗਣ ਤਾਂ ਜਾਨ ਵੀ ਕੁਰਬਾਨ ਆ। ਮੇਰੇ ਯਾਰ ਨੇ ਮਜ਼੍ਹਬੀ ਸਿੰਘ, ਪਿਆਰ ਕਰਦਾ ਮੈਂ। ਤੁਸੀਂ ਚੰਦ ਲੋਕ ਹੋ, ਆਰ ਐੱਸ ਐੱਸ ਦੇ ਦੱਲੇ ਹੋ। ਆਰ ਐੱਸ ਐੱਸ ਨੇ, ਬੀ ਜੇ ਪੀ ਨੇ ਤੁਹਾਨੂੰ ਸਪੈਸ਼ਲ ਇਹ ਕੰਮ ਦੇ ਉੱਤੇ ਲਾਇਆ ਹੋਇਆ ਵੀ ਤੁਸੀਂ ਸਿੱਖਾਂ ਦੇ ਵਿੱਚ ਵੰਡੀ ਪਾਓ। ਪਰ ਸਿੱਖ ਕੌਮ ਆ ਜਿਹੜੀ, ਉਹ ਗੁਰੂ ਨਾਨਕ ਨੂੰ ਮੰਨਦੀ ਆ, ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਝੁਕਾ ਨਹੀਂ ਸਕਦੀ। ਸਿੱਖ ਇੱਕ ਨੇ, ਛੱਤੀ ਬਰਾਦਰੀਆਂ ਸਾਰੀਆਂ, ਭਾਈਚਾਰਾ ਇੱਕ ਅਤੇ ਇੱਕ ਹੀ ਰਹਿਣਗੇ। ਇਹ ਜਿਹੜੇ ਕੁਝ ਕੁ ਲੋਕ ਸ ਆਪਣੇ ਸ਼ਹੀਦਾਂ ਦੇ ਨਾਮਾਂ ਦੇ ਨਾ ਮਗਰ ਗੋਤ ਲਾ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਅਲੱਗ ਥਲੱਗ ਕਰਕੇ ਇੱਕ ਵਰਗ ਦੇ ਚਹੇਤੇ ਅਤੇ ਦੂਜੇ ਵਰਗ ਦੇ ਖਿਲਾਫ ਕਰਨਾ ਚਾਹੁੰਦੇ ਨੇ, ਉਹ ਲੋਕ ਪਹਿਲਾਂ ਵੀ ਬਥੇਰੇ ਆਏ ਅਤੇ ਹੁਣ ਵੀ ਆਏ, ਚਲੇ ਜਾਣਗੇ। ਪਰ ਇਹ ਜਿਹੜੇ ਸਿੰਘ ਨੇ ਨਾ, ਜਿੰਨੇ ਵੀ ਨੇ, ਹਰੀ ਸਿੰਘ ਨਲੂਏ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਹਿਲੀ ਸ਼ਹੀਦੀ ਆ ਸਿੱਖ ਕੌਮ 'ਚ, ਉਹ ਸ਼ਹਾਦਤ ਤੋਂ ਲੈ ਕੇ ਵਰਤਮਾਨ ਸਮੇਂ ਦੇ ਜਿਹੜੇ ਸ਼ਹੀਦ ਨੇ ਹੁਣ ਦੇ, ਉਹਨਾਂ ਤੱਕ ਅਸੀਂ ਸਿਰਫ ਉਹਨਾਂ ਨੂੰ ਸਿੱਖ ਮੰਨਦੇ ਹਾਂ, ਪਿਆਰ ਕਰਦੇ ਹਾਂ, ਵਡਿਆਈ ਦਿੰਦੇ ਹਾਂ। ਉਹ ਚਾਹੇ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਣ, ਅਸੀਂ ਉਹਨਾਂ ਦਾ ਮਾਣ ਸਤਿਕਾਰ ਉਤਨਾ ਹੀ ਕਰਾਂਗੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।